ਉਹ ਭਈਆ ਵਾ ਚੁਟਕੀ, ਭਈਆ ਹੋ ਕੇ ਸਾਡੇ ਸਿਰ ਤੇ ਰਾਜ ਕਰਦਾ।
ਮਤਲਬ ਭਈਏ ਪੰਜਾਬੀ
ਪੰਜਾਬੀਆਂ ਨੂੰ ਰਾਜ ਕਰਾਉਂਦੇ ਆ, ਪੰਜਾਬੀ ਰਾਜ ਕਰਾਉਂਦੇ ਭਈਏ ਨੂੰ। ਭਈਆ ਆ ਕੇ ਪੰਜਾਬੀਆਂ ਤੇ ਰਾਜ ਕਰਦਾ ਪਿਆ ਆ ਕੇ।
ਜਿਹੜਾ ਚੁਟਕੀ, ਉਹ ਕੀ ਕੰਮ ਕਰਦਾ?
ਉਹ ਵੀ ਚਿੱਟਾ ਹੀ ਵੇਚਦਾ ਵਾ।
ਚਿੱਟਾ ਹੀ।
ਕੁਛ ਨਹੀਂ।
ਇਹ ਨੰਗੇ ਆ ਗਲੀ ਵਿੱਚੋਂ ਤਿੰਨ ਚਾਰ ਵਾਰੀ ਮੈਨੂੰ ਪਿਸਤੌਲਾ ਦਿਖਾ ਕੇ ਗਏ।
ਤੁਹਾਡੀ ਕੀ ਰੰਜਿਸ਼ ਆ ਉਹਨਾਂ ਨਾਲ ਜੀ?
ਮੇਰੀ ਕੋਈ ਰੰਜਿਸ਼ ਨਹੀਂ ਸਰ, ਐਕਚੁਅਲੀ ਗੱਲ ਹੈ, ਇਹ ਚਿੱਟਾ ਵੇਚਦੇ ਨੇ, ਠੀਕ ਹੈ।
ਚੁਟਕੀ ਭਈਆ ਵਾ, ਠੀਕ ਆ ਜੀ। ਚੁਟਕੀ ਆ, ਰਾਣੀ ਆ, ਜਿਮੀ ਆ।
ਮੈਨੂੰ ਹੈਲੋ ਦਾ ਮੈਸੇਜ ਕੀਤਾ ਪਹਿਲੇ ਇਹਨਾਂ ਨੇ ਮੈਂ ਕਿਹਾ ਹਾਂਜੀ,
ਹੂੰ।
Instagram ਤੇ?
ਹਾਂਜੀ, ਫਿਰ ਕਹਿੰਦੇ ਨੰਬਰ ਸੈਂਡ ਕਰੋ। ਮੈਂ ਕਿਹਾ ਕਿਹਦਾ? ਕਹਿੰਦੇ ਕਹਿੰਦੇ ਦੇਖੋ ਮੈਨੂੰ ਧਮਕੀਆਂ ਦਿੱਤੀਆਂ, ਸੁਣੋ।
ਤੁਸੀਂ ਤੇਰੇ ਕੋਲੇ, ਉਹ ਵੀ ਤੇਰੇ ਕੋਲ ਹੀ।
ਤੂੰ ਕੌਣ ਹੈ? ਪਹਿਲੇ ਮੈਨੂੰ ਦੱਸ, ਤੂੰ ਕੌਣ ਹੈ?
ਤੈਨੂੰ ਮੈਂ ਨਹੀਂ ਆਪਣਾ ਦੱਸਣਾ, ਤੈਨੂੰ ਕੋਲ ਆ ਕੇ ਦੱਸਣਾ ਮੈਂ ਕੌਣ ਹੈਗਾ ਵਾ ਤੇ ਕੌਣ ਨਹੀਂ।
ਤੂੰ ਏਦਾਂ ਕਰ, ਮੈਂ ਘਰ ਬੈਠੀ ਆ, ਤੂੰ ਮੇਰੇ ਕੋਲ ਹੀ ਆ ਜਾ।
ਬੰਦੇ ਨੂੰ ਚੱਕਾ ਆ ਹਾਂ ਜੋਤਾ ਪਤਾ ਜਾਊਗਾ ਉਹਨੂੰ। ਤੂੰ ਕਹਿਣਾ ਪਿਸਤਾ, ਤੂੰ ਕਹਿਣਾ ਮੈਂ ਬੰਦੇ ਨੂੰ ਕੀ ਕਰ ਛੱਡਿਆ ਏ।
ਉਹ ਭਰਾ ਮੇਰੇ ਦੇਖ, ਮੇਰੇ ਨਾਲ ਕਿਉਂ ਲੱਗਾ? ਮੈਂ ਬਹਿਸ ਬਾਈ ਕਰਾਂ।
ਸਾਡੇ ਬੰਦੇ ਸਾਡੇ ਦੇ ਬੰਦੇ ਦੀ ਬਾਵਾਂ ਨਾਲ
ਆ ਪਿਸਟਲ ਦੀ ਜੇ ਗੱਲ ਕਰ ਰਹੇ, ਜ਼ਿਕਰ ਕਰ ਰਹੇ ਨਾ, ਕੋਈ ਪਿਸਟਲ ਹੈਗਾ?
ਹਾਂਜੀ ਸਰ।
ਤੁਹਾਡੀ ਆਈਡੀ ਕਿੱਦਾਂ ਚਲੀ ਗਈ ਉਹਨਾਂ ਕੋਲ?
ਮੈਂ ਸਰ ਐਕਚੁਅਲੀ ਗਲੀ ਮਹੱਲੇ 'ਚ ਰਹਿੰਦੇ, ਪਿੱਛੇ ਹੀ। ਮੇਰੀ ਆਈਡੀ ਪ੍ਰਾਈਵੇਟ ਨਹੀਂ ਮੈਂ ਲਗਾਈ ਹੋਈ।
ਅੱਛਾ, ਪ੍ਰਾਈਵੇਸੀ ਨਹੀਂ ਹੈਗੀ ਤੁਹਾਡੀ ਆਈਡੀ?
ਹਾਂਜੀ। ਪ੍ਰਾਈਵੇਸੀ ਨਹੀਂ ਹੈਗੀ। ਉਹਨਾਂ ਨੂੰ ਪਤਾ ਮੈਂ ਉਹਨਾਂ ਦੀ ਵਾਈਫ ਆ। ਇਹਨਾਂ ਨੇ ਸੋਚਿਆ ਕਿ ਮੇਰੇ ਹਸਬੈਂਡ ਆ, ਉਹ ਚਲਾਉਂਦੇ ਨੇ ਆਈਡੀ।
ਹੂੰ
ਆਈਡੀ ਮੈਂ ਚਲਾਉਂਦੀ ਆ। ਇਹਨਾਂ ਨੇ ਹੈਲੋ ਕੀਤਾ, ਮੈਂ ਹਾਂਜੀ ਕੀਤੀ। ਇਹਨਾਂ ਨੇ ਪੁੱਛਿਆ ਨੰਬਰ ਸੈਂਡ ਕਰ, ਮੈਂ ਕਿਹਾ ਕਿਹਦਾ? ਬਸ ਇਹਨਾਂ ਨੇ ਕਾਲ ਕੀਤੀ, ਮੈਨੂੰ ਅੱਗੋਂ ਧਮਕੀਆਂ ਲਾਣੀਆਂ ਸ਼ੁਰੂ ਕਰਤੀਆਂ। ਇਹੀ ਗੱਲ ਕਹਿੰਦੇ ਕਿ ਸਾਡੇ ਬੰਦੇ ਦੀ ਬਾਂਹ ਨਾਲ ਏ ਤੇ ਠੀਕ ਹੈ, ਅਸੀਂ ਤੇਰੇ ਬੰਦੇ ਦੀ ਬਾਂਹ ਨਹੀਂ ਛੱਡਣੀ ਹੈਗੀ, ਅਸੀਂ ਬਾਂਹ ਤੇਰੀ ਤੇਰੇ ਬੰਦੇ ਦੀ ਬਾਂਹ ਕਾਂ ਨੂੰ ਪਾ ਛੱਡਣੀ ਹੈ। ਹਾਂਜੀ, ਕਾਂ ਨੂੰ।
ਅੱਛਾ, ਮਤਲਬ ਕਿਹਨੂੰ ਪਾ ਦੇਣੀ? ਕਾਂ ਨੂੰ ਪਾ ਦੇਣੀ।
ਹਾਂਜੀ, ਮੇਰੇ ਕੋਲ ਸਾਰੇ ਸਬੂਤ।
ਕਾਂ ਬਾਵਾਂ ਖਾਂਦਾ।
ਹੂੰ
ਪਤਾ ਨਹੀਂ ਸਰ, ਇਹਨਾਂ ਨੂੰ ਪਤਾ ਹੋਵੇ। ਕਹਿੰਦੇ ਅਸੀਂ ਬਾਂਹ ਤੂੰ ਤਰਸੇਂਗੀ ਕਿ ਮੇਰੇ ਹਸਬੈਂਡ ਦੀ ਬਾਂਹ ਦੇ।
ਤੇ ਕੰਪਲੇਂਟ ਵਗੈਰਾ ਤੁਸੀਂ ਕੀਤੀ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ, ਕੀਤੀ ਹੈ।
ਐਡਮਿਟ ਆ, ਫਿਰ ਹਮਲਾ ਕਿੱਦਾਂ ਕਰਕੇ ਚਲੇ ਗਏ ਤੁਹਾਡੇ?
ਜਿਹੜੇ ਉਹਦੇ ਨਾਲ ਦੇ ਫਰੈਂਡ ਸੀ।
ਅੱਛਾ, ਨਹੀਂ,
ਚੁਟਕੀ, ਜਿਮੀ।
ਕੌਣ ਕੌਣ ਆਇਆ ਸੀਗਾ?
ਕਿੰਨੇ ਜਣੇ ਐਡਮਿਟ ਆ?
ਇੱਕ ਹੀ ਐਡਮੰਟ ਬਸ।
ਇੱਕ ਜਣਾ ਐਡਮਿਟ ਆ ਤੇ ਬਾਕੀ ਜਣੇ?
ਹਾਂਜੀ, ਬਾਕੀ ਇੱਥੇ ਹਮਲਾ ਕਰਕੇ ਗਏ ਨੇ ਸਾਰੇ, ਧਮਕੀਆਂ ਲਾ ਰਹੇ ਨੇ ਫੋਨ ਕਰਕੇ।
ਓਕੇ, ਤੇ ਕੋਈ ਸੀਸੀਟੀਵੀ ਕੈਮਰਾ ਲੱਗਿਆ ਇੱਥੇ ਤੁਹਾਡੇ?
ਨਹੀਂ ਸਰ,
ਵੀਡੀਓ ਵਗੈਰਾ ਕੋਈ
ਨਹੀਂ, ਗਵਾਂ ਗਵਾਂਢੀਆਂ ਨੇ ਦੇਖਿਆ ਕਿਸੇ ਗਵਾਂਢੀਆਂ ਨੇ?
ਨਹੀਂ ਇੱਥੇ।
ਮੌਕੇ ਦੀ ਕਿਸੇ ਨੇ ਆਂਢ ਗੁਆਂਢ ਨੇ ਦੇਖਿਆ?
ਹਾਂਜੀ, ਪੁੱਛ ਲਓ।
ਬੁਲਾਓ ਮਾੜਾ, ਕਿੱਥੇ ਕੌਣ?
ਆ ਬੱਚਿਆਂ ਨੂੰ ਪੁੱਛਦੇ ਪਏ ਸੀ, ਸ਼ੀਲਾ ਕਿੱਥੇ, ਸ਼ੀਲਾ ਕਿੱਥੇ ਆ, ਪੁੱਛ ਲਓ।
ਹੂੰ
ਕੰਮ ਕੀ ਏਦਾਂ ਛੇਲਾ?
ਡਰਾਈਵਿੰਗ ਦਾ ਕਰਦਾ।
ਹੂੰ।
ਤੁਹਾਡੇ ਹਸਬੰਡ ਤੁਹਾਡੇ ਹਸਬੰਡ
ਇਹ ਜਾਣੀ ਕਿ ਜਿਹੜਾ ਹਮਲਾ ਹੁਣ ਅੱਧਾ ਘੰਟਾ ਪਹਿਲਾਂ ਕਰਕੇ ਗਏ ਇੱਥੇ, ਜਿਹੜਾ ਹਮਲਾ ਕੀਤਾ ਤੁਹਾਡੇ ਇੱਥੇ, ਇਹ ਅੱਧਾ ਘੰਟਾ ਪਹਿਲਾਂ ਕਰਕੇ ਗਏ ਆ।
ਹਾਂਜੀ ਹਾਂਜੀ, ਅੱਧਾ ਘੰਟਾ ਤੋਂ ਪਹਿਲੇ ਤੁਹਾਨੂੰ ਫੋਨ ਕੀਤਾ ਸੀ। ਐਕਚੁਅਲੀ ਨੂੰ ਅੱਧਾ ਘੰਟਾ ਹੋ ਜਾਣਾ, ਪੁਲਿਸ ਨੂੰ ਫੋਨ ਕਰਦੇ ਪੁਲਿਸ ਆਈ।
ਤੇ ਤੁਸੀਂ ਫੋਨ ਪੁਲਿਸ ਨੇ ਉਹਦੇ ਫੋਨ ਕਰਤਾ ਸੀ ਨਾਲ ਹੀ?
ਹਾਂਜੀ, ਨਾਲ ਹੀ ਕੀਤਾ ਸੀ, ਪੁਲਿਸ ਆ ਨਹੀਂ ਰਹੀ ਹਲੇ।
ਤੇ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਦੋ ਨੰਬਰ ਥਾਣਾ।
ਕਰੋਗੇ ਦੁਬਾਰਾ ਪੁਲਿਸ ਨੂੰ ਫੋਨ ਕਰੋਗੇ ਇੱਕ ਵਾਰ?
ਹਾਂਜੀ ਸਰ, ਮੈਂ ਕਰ ਦਿੰਨੀ ਆ।
ਕੀ ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਇਹੀ ਮੰਗ ਹੈ ਕਿ ਮੈਨੂੰ ਇਨਸਾਫ ਚਾਹੀਦਾ, ਠੀਕ ਹੈ। ਮੇਰਾ ਛੋਟਾ ਜਿਹਾ ਬੱਚਾ ਵੇ, ਸ਼ੀਲੇ ਨੂੰ ਅੱਜ ਵੱਢ ਦੇਣਾ, ਸ਼ੀਲੇ ਨੂੰ ਅੱਜ ਵੱਢ ਦੇਣਾ ਵੇ।
ਨਹੀਂ, ਨਿੱਕੇ ਬੱਚੇ ਦਾ ਵੀ ਨਹੀਂ ਤਰਸ ਕਰ ਰਹੇ, ਛੋਟਾ ਜਿਹਾ ਬੱਚਾ ਤੁਹਾਡਾ।
ਮਾਸਾ ਤਰਸ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਜਿਹੜੇ ਮੈਰਿਜ ਹੋਈ ਆ, ਕੁਵਾਰੇ ਆ, ਨਿੱਕੇ ਨਿੱਕੇ ਹੈਗੇ ਆ।
ਹੂੰ ਉਹਦੇ ਪਿਸਤੌਲਾ ਲੈ। ਹੂੰ ਅੱਛਾ, ਛੋਟੀ ਉਮਰਾਂ ਦੇ ਹੀ ਆ।
ਹਾਂਜੀ, ਛੋਟੀ ਉਮਰਾਂ ਦੇ ਹੀ ਹੈ।
ਇਹ ਤਾਂ ਇੰਨੀ ਉਮਰਾਂ ਹੀ ਬਦਮਾਸ਼ੀ 'ਚ ਪੈ ਗਏ ਆ।
ਹਾਂਜੀ, ਚਿੱਟਾ ਵੇਚਦੇ ਸ਼ਰੇਆਮ, ਕਬੀਰ ਮੰਦਰ ਦੇ ਬਾਹਰ ਬਹਿ ਕੇ ਵੇਚਦੇ ਨੇ
ਨਹੀਂ, ਪੁਲਿਸ ਤਾਂ ਕਹਿੰਦੇ ਨਸ਼ਾ
ਅੱਛਾ, ਨਸ਼ਾ ਵੇਚਦਾ।
ਰਾਤੀ ਦੋ ਵਜੇ ਤੱਕ।
ਖਤਮ ਹੋ ਗਿਆ ਵਾ।
ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਕਰਤਾ ਜੀ, ਪੁਲਿਸ ਕਹਿੰਦੀ ਹੈ।
ਸਰ, ਸਰਕਾਰ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੀ ਹੈ, ਬਟ ਉਹ ਸੁਧਰ ਨਹੀਂ ਰਹੇ।
ਹੂੰ
ਜੇਲਾਂ ਕੱਟ ਆਏ ਨੇ, ਫੜੇ ਵੀ ਜਾਂਦੇ ਨੇ।
ਮਤਲਬ ਕਿ ਜੇਲਾਂ ਕੱਟਣ ਤੋਂ ਬਾਅਦ ਉਹਨਾਂ ਦੇ ਹੌਸਲੇ ਬੁਲੰਦ।
ਬਾਕੀ ਉਧਰਲੇ ਮਹੱਲੇ ਦਾ ਕੋਈ ਆਵਾਜ਼ ਨਹੀਂ ਉਠਾ ਰਿਹਾ ਕਿਉਂਕਿ ਉਧਰ ਸਾਰੇ ਵੇਚਦੇ ਪਏ ਨੇ।
ਹੂੰ।
ਸਾਰੇ ਹੀ ਮਹੱਲਾ ਹੀ ਵੇਚਦਾ ਮੈਂ।
ਹਾਂਜੀ, ਮੁੰਡੇ
ਤੇ ਪੁਲਿਸ ਨਹੀਂ ਆਉਂਦੀ ਉੱਥੇ?
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਇਸ ਵੇਲੇ jalandhar ਦੇ ਗਾਂਧੀ ਕੈਂਪ ਤੋਂ, ਜਿੱਥੇ ਕਿ ਵਿਵਾਦ ਦੇਖ ਸਕਦੇ ਹੋ ਕਿ ਜਿਹੜਾ ਮਹੱਲੇ ਦੇ ਵਿੱਚ ਵਿਵਾਦ ਆ, ਦੱਸਿਆ ਜਾ ਰਿਹਾ ਕਿ ਤਿੰਨ ਤੋਂ ਚਾਰ ਬੰਦੇ ਇੱਥੇ ਆ ਕੇ ਜਿਹੜਾ ਹਮਲਾ ਕਰਕੇ ਗਏ ਆ ਔਰ ਕੱਲ ਕੋਈ ਇਹਨਾਂ ਦੀ ਮਾਮੂਲੀ ਜਾਂ ਕੋਈ ਐਕਸੀਡੈਂਟ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਜਿਹੜਾ ਮੋਟਰਸਾਈਕਲ ਵੱਜਿਆ ਸੀ।
ਮੁੰਡੇ ਸਾਰੇ ਉਧਰ ਵੇਚ।
ਮਾਤਾ ਜੀ, ਕੀ ਗੱਲਬਾਤ ਕੀ ਹੋਈ ਕੀ ਸੀਗੀ ਅੱਜ?
ਗੱਲ ਬੱਚਾ ਆ ਦੌੜਦੇ ਆਏ ਨਾ। ਖਿਲਰੀਆਂ ਹੋਈਆਂ ਬੋਤਲਾਂ ਮਾਰੀਆਂ।
ਬੋਤਲਾਂ ਖਿਲਰੀਆਂ ਜਿਹੜੀਆਂ ਮਾਰੀਆਂ ਉਹਨਾਂ ਨੇ।
ਹਾਂ ਹਾਂਜੀ,
ਮਾਤਾ, ਕਿਵੇਂ ਦੇਖਦੇ ਇਸ ਚੀਜ਼ ਨੂੰ? ਬਦਮਾਸ਼ੀ ਜਿਹੜੀ ਮਹੱਲੇ ਦੇ ਵਿੱਚ ਜਿਹੜੀ ਚੰਗੀ ਲੱਗਦੀ ਇਦਾਂ ਹੁਣ?
ਬਦਮਾਸ਼ੀ ਨਹੀਂ ਚੰਗੀ।
ਨਹੀਂ ਸਰ, ਫੋਨ ਨਹੀਂ ਐਕਚੁਅਲੀ ਚੱਕੀ।
ਸੋ ਤਸਵੀਰਾਂ ਬਿਲਕੁਲ ਦੇਖ ਸਕਦੇ ਹੋ jalandhar ਦੇ ਗਾਂਧੀ ਕੈਂਪ ਦੀਆਂ ਜਿਹੜੀਆਂ ਤੁਹਾਨੂੰ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਵੱਡੇ ਆਰੋਪ ਜਿਹੜੇ ਲੱਗ ਰਹੇ ਨੇ ਕੁਝ ਮਹੱਲੇ ਦੇ ਵਿਅਕਤੀਆਂ ਦੇ ਉੱਪਰ, ਜਿਹੜਾ ਇਹਨਾਂ ਦਾ ਕਹਿਣਾ ਕਿ ਉਹ ਬੰਦੇ ਗਲਤ ਕੰਮ ਕਰਦੇ, ਨਸ਼ਾ ਵਗੈਰਾ ਵੇਚਦੇ ਆ।
ਸਮਝਾਉਣਾ ਸਾਰੇ ਡਰਦੇ, ਜਿਹੜਾ ਸਮਝਾਉਂਦਾ ਉਹਨੂੰ ਮਾਰ ਦਿੰਦੇ ਨੇ, ਜਿਹੜਾ ਕੋਈ ਕਹਿੰਦਾ ਨਾ ਉਹਨੂੰ ਮਾਰਨ ਲੱਗ ਪੈਂਦੇ।
ਤਾਂ ਕੱਲ ਜਿਹੜਾ ਮਾਮੂਲੀ ਜਿਹਾ ਐਕਸੀਡੈਂਟ ਤੋਂ ਬਾਅਦ ਜਿਹੜਾ ਇੰਨਾ ਝਗੜਾ ਵੱਧ ਗਿਆ ਤੇ ਅੱਜ ਇਹਨਾਂ ਦੇ ਘਰ ਦੇ ਬਾਹਰ ਜਿਹੜਾ ਕਾਫੀ ਪਥਰਾਵ ਆ ਜਿਹੜਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇੱਟਾਂ ਰੋੜੇ ਜਿਹੜੇ ਇੱਥੇ ਚਲਾਏ ਗਏ ਨੇ ਔਰ ਇਹਨਾਂ ਦੇ ਘਰ ਦੇ ਬਾਹਰ ਜਿਹੜੇ ਮਹੱਲਾ ਨਿਵਾਸੀ ਨੇ ਉਹ ਵੀ ਇਹੀ ਚੀਜ਼ ਕਹਿ ਰਹੇ ਕਿ ਅੱਜ ਤਕਰੀਬਨ ਕੁਝ ਸਮੇਂ ਪਹਿਲਾਂ, ਅੱਧਾ ਪੌਣਾ ਘੰਟਾ ਪਹਿਲਾਂ ਮੁੰਡੇ ਇੱਥੇ ਆਏ ਨੇ ਤਾਂ ਉਹਨਾਂ ਵੱਲੋਂ ਜਿਹੜਾ ਇੱਥੇ ਆ ਕੇ ਹਮਲਾ ਕੀਤਾ ਗਿਆ। ਤਾਂ ਸਾਡੇ ਕਿਸ ਚੈਨਲ ਵੱਲੋਂ ਕਿਸੇ ਵੀ ਚੀਜ਼ ਦੀ ਜਿਹੜੀ ਪੁਸ਼ਟੀ ਹੈ ਨਹੀਂ ਕੀਤੀ ਜਾਂਦੀ ਔਰ ਇਹਨਾਂ ਵੱਲੋਂ ਜਿਹੜੀ ਥਾਣਾ ਦੋ ਦੀ ਪੁਲਿਸ ਹੈ ਉਹਨਾਂ ਨੂੰ ਇਤਲਾਹ ਜਿਹੜੀ ਇਨਫੋਰਮੇਸ਼ਨ ਜਿਹੜੀ ਹੈ ਦੇ ਦਿੱਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਦੋ ਤਿੰਨ ਫੋਨ ਕੀਤੇ ਨੇ, ਇੱਥੇ ਪੁਲਿਸ ਹਾਲੇ ਤੱਕ ਨਹੀਂ ਪਹੁੰਚੀ ਔਰ ਵੱਡੇ ਐਲੀਗੇਸ਼ਨ ਜਿਹੜੇ ਇਹਨਾਂ ਵੱਲੋਂ ਲਗਾਏ ਜਾ ਰਹੇ ਕਿ ਉਹ ਲੜਕੇ ਜਿਹੜੇ ਆ ਗਲਤ ਕੰਮ ਕਰਦੇ ਆ ਔਰ ਨਸ਼ਾ ਵਗੈਰਾ ਵੇਚਦੇ ਨੇ। ਸੋ ਅ, ਉਹ- ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਦੇ ਗਾਂਧੀ ਕੈਂਪ ਤੋਂ ਜਿਹੜੀਆਂ ਸਾਂਝੇ ਕੀਤੇ ਜਾ ਰਹੀਆਂ public update ਟੀਵੀ ਦੇ ਉੱਪਰ। ਕੁਝ ਖਾਸ ਤਸਵੀਰਾਂ ਤੁਹਾਨੂੰ jalandhar ਸ਼ਹਿਰ ਦੀਆਂ ਜਿਹੜੀਆਂ ਰਾਤ ਅਸੀਂ ਸਾਂਝੀਆਂ ਕਰ ਰਹੇ, ਜਿੱਥੇ ਕਿ ਜਿਹੜਾ ਇੱਕ ਲੇਡੀ ਜਿਹੜੀ ਹੈ ਕਾਫੀ ਵੱਡੇ ਜਿਹੜੇ ਐਲੀਗੇਸ਼ਨ ਹੈ ਲਗਾ ਰਹੀ ਹੈ।
ਹੁੰਦਾ ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਦੀ ਗੱਲਬਾਤ ਹੁੰਦੀ ਔਰ ਅੱਜ ਇਹਨਾਂ ਦੇ ਘਰ ਦੇ ਬਾਹਰ ਪਹਿਲਾਂ
ਸੋ ਇਹ ਘਰ ਦੇ ਬਾਹਰ ਦੀਆਂ ਤਸਵੀਰਾਂ ਉਹਨਾਂ ਦੇ, ਜਿੱਥੇ ਕਿ ਦੇਖ ਸਕਦੇ ਹੋ ਕਾਫੀ ਜਿਹੜਾ ਪਥਰਾਵ ਹੋਇਆ, ਇੱਟਾਂ ਰੋੜੇ ਜਿਹੜੇ ਇੱਥੇ ਚੱਲੇ ਆ।
ਇਹਨਾਂ ਵੇਚਦੀਆਂ ਹੋਣੀਆਂ ਨੇ।
ਕੰਮ ਕਰਦੇ ਪਈ ਲੈ ਕੇ ਤੇ ਆਣੀਆਂ ਹੀ ਇਹਨਾਂ ਨੇ।
ਪੁਲਿਸ ਨੇ ਮੌਕੇ ਤੇ ਫੋਨ
ਕੀ ਕਹਿੰਦੇ ਆ?
ਪਿਸਤੌਲ ਦਾ ਕੰਮ ਕਰਦੇ ਤੇ ਪਈ ਲੈ ਕੇ ਹੀ ਆਣੀ, ਚਿੱਟਾ ਚੁੱਟਾ ਵੇਚ
ਪੁਲਿਸ ਪਹੁੰਚਦੀ ਨਹੀਂ ਮੌਕੇ ਤੇ।
ਕਰਾ ਕਰਾ ਦੋ।
ਕੇ, ਚਿੱਟਾ ਚੁੱਟਾ ਵੇਚ ਕੇ ਲੈ ਕੇ ਹੀ ਆਣੀਆਂ ਇਹਨਾਂ ਨੇ ਪਿਸਤੌਲਾਂ।
ਹੂੰ।
ਪਰ ਮਹੱਲੇ ਵਿੱਚ ਭਾਈ ਦੇਖੋ ਇੱਕੋ ਮਹੱਲੇ ਨੇ, ਇਸੇ ਮਹੱਲੇ ਦੇ ਨੇ ਉਹ ਵੀ।
ਹਾਂਜੀ ਹਾਂਜੀ, ਬ- ਬਗਾਨੇ ਮਹੱਲੇ ਦੇ ਆ,
ਅੱਛਾ,
ਬਾਹਰੋਂ ਆਉਂਦੇ ਨੇ,
ਉੱਥੇ ਦੇ ਆ, ਬਾਹਰੋਂ ਆਂਦੇ ਸਾਰੇ।
ਬਾਹਰੋਂ ਆਉਂਦੇ ਜਿਹੜਾ ਚੁਟਕੀ ਹੈ ਨਾ।
ਅੱਛਾ, ਤੁਹਾਡੇ ਮਹੱਲੇ ਦੇ ਵੀ ਇੰਨੇ ਬੰਦੇ ਆ?
ਮਹੱਲੇ ਦੇ ਵੀ ਬੰਦੇ ਆ। ਨਹੀਂ, ਮਹੱਲੇ ਦੇ ਬੰਦੇ ਉਹ ਆ ਕਿ ਜਿਹੜੇ ਇਹਨਾਂ ਨੂੰ ਲੈ ਕੇ ਆਂਦੇ ਆ,
ਹੂੰ ਹੂੰ। ਬਗਾਨ
ਰਲ ਜਾਂਦੇ ਨਾਲ।
ਰਲ ਜਾਂਦੇ ਆ ਬੰਦੇ ਅੱਧੇ ਇਹਨਾਂ ਨਾਲ।
ਉਹ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ?
ਉਹ ਭਈਆ ਵਾ ਚੁਟਕੀ, ਠੀਕ ਹੈ, ਭਈਆ
ਅੱਛਾ ਭਈਆ।
ਹਾਂ ਵੇਚਦੇ ਹੀ ਆ
ਹੋ ਕੇ ਸਾਡੇ ਸਿਰ ਤੇ ਰਾਜ ਕਰਦਾ ਪਿਆ।
ਮਤਲਬ ਭਈਏ ਪੰਜਾਬੀਆਂ ਦੇ,
ਪੰਜਾਬੀਆਂ ਨੂੰ ਰਾਜ ਕਰਾਉਂਦੇ ਆ ਇਹ, ਪੰਜਾਬੀ ਰਾਜ ਕਰਾਉਂਦੇ ਭਈਏ ਨੂੰ।
ਹਾਂਜੀ, ਪੰਜਾਬੀਆਂ ਨੂੰ ਕਰ ਰਹੇ ਨੇ।
ਹੂੰ।
ਭਈਆ ਆ ਕੇ ਪੰਜਾਬੀਆਂ ਤੇ ਰਾਜ ਕਰਦਾ ਪਿਆ ਆ ਕੇ।
ਜਿਹੜਾ ਚੁਟਕੀ ਉਹ ਕੀ ਕੰਮ ਕਰਦਾ?
ਉਹ ਵੀ ਚਿੱਟਾ ਹੀ ਵੇਚਦਾ ਸਰ,
ਉਹ ਵੀ ਚਿੱਟਾ ਹੀ ਵੇਚਦਾ ਵਾ, ਕੁਛ ਨਹੀਂ ਤੇ ਕਹਿੰਦਾ ਨਾ
ਚਿੱਟਾ ਹੀ ਵੇ।
ਆਂਦਾ ਸਾਰਿਆਂ ਨੂੰ
ਕੋਈ ਵੀ ਮਹੱਲੇ ਵਾਲਾ
ਹੂੰ।
ਸਾਰਿਆਂ ਨੂੰ ਪਿਸਤੌਲਾਂ ਦਿਖਾਉਂਦਾ।
ਕਵੇ, ਉਹ ਇੱਟਾਂ ਮਾਰਨੀ ਸ਼ੁਰੂ ਕਰਵਾ ਦਿੰਦਾ ਨਾਲ।
ਪਿੱਛੇ ਫੜੀਆਂ ਗਈਆਂ ਸੀ
ਭਈਆ ਈ।
ਹਾਂਜੀ,
ਕੋਲ ਪਿਸਤੌਲਾਂ, ਪੰਦਰਾਂ ਦਿਨ ਜੇਲ੍ਹ।
ਕੀ ਦੇ ਦੇ ਪ੍ਰਵਾਸੀ ਇਦਾਂ ਦੇ ਕੰਮ ਕਰ- ਇੱਕ ਪਾਸੇ ਭਈਆ, ਇੱਕ ਪਾਸੇ
ਨਾਟਕੀ ਬੰਦ ਜਦੋਂ ਚੋਰਾਂ ਨਾਲ ਬੰਦਾ ਰਲ ਜੇ ਤੇ ਕੀ ਕਰਦਾ?
ਨਾ ਤਾਂ ਪੈਣੀ ਏਦਾਂ ਹੈ ਨਾ, ਕਿਉਂਕਿ ਜਦੋਂ ਪੰਜਾਬੀ ਰਲ ਜਾਵੇ, ਭਈਆ ਆ ਕੇ ਰਾਜ ਕਰੇਗਾ, ਉਹਨਾਂ ਨੇ ਪੰਜਾਬੀਆਂ ਨੇ ਤੇ ਕਰਵਾਉਣਾ ਹੀ ਆਟੋਮੈਟਿਕ ਹੀ। ਇਹ ਚੀਜ਼ ਹੁੰਦੀ ਵੀ ਹੈ।
ਪਰ ਇਹ ਤਾਂ ਸਮਝ ਨਹੀਂ ਆਪਣੇ ਬੰਦੇ ਨੂੰ ਚਾਹੀਦੀ ਕਿ ਜਿਹੜਾ ਆਪਾਂ ਹੂੰ
ਉਹ ਸਮਝਦੇ ਨਹੀਂ ਨਾ ਪਏ, ਉਹਨਾਂ ਨੂੰ ਬਸ ਪੈਸਿਆਂ ਦਾ ਮੂੰਹ ਲੱਗਾ ਤਾਂ ਕਮਾਈ ਜਾਂਦੇ ਤੇ ਉਡਾਈ ਜਾਂਦੇ ਪਏ ਆ। ਜਦੋਂ ਘਾਟਾ ਲਾ ਦਿੰਦੇ ਨਾਲ ਹੀ ਘੁੰਮਣ ਨਿਕਲ ਜਾਂਦੇ ਅਗਲੇ।
ਕਦੀ ਕਿਸੇ ਮੁੰਡੇ ਨੂੰ ਸੁਨੇਹਾ ਭੇਜਦੇ ਪਏ ਨੇ ਕਿ ਸਾਨੂੰ ਟਾਈਮ ਚ ਘਰੇ, ਸਾਨੂੰ ਟਾਈਮ ਚ ਘਰੇ।
ਕਿੰਨਾ ਟਾਈਮ ਚੁਕਾ ਦੋ?
ਮੇਰੇ ਹਸਬੈਂਡ ਦਾ ਕਿੰਨੇ
ਜੀਜੇ ਮੇਰੇ ਦਾ।
ਅੱਛਾ,
ਮੁੰਡੇ ਹੱਥ ਸੁਨੇਹਾ ਭੇਜਿਆ ਵੇ।
ਏਦਾਂ ਦੀਆਂ ਗੱਲਾਂ ਕਰਦੇ ਪਏ ਨੇ। ਮੈਂ ਕਿਹਾ ਤੂੰ ਟਾਈਮ ਕਿੱਥੇ ਕਿੱਥੇ ਹੋਣੇ ਆ?
ਬੁਲਾਓ ਉਹਨਾਂ ਨੂੰ।
ਖੁਦ ਮੇਰੇ ਦਿਓਰ ਖੁਦ ਮੇਰੇ ਦਿਓਰ ਦਾ ਮੁੰਡਾ ਉਹਨੂੰ ਖੁਦ ਗਿਆ ਨਾ ਟਾਈਮ ਚੁਕਾਉਣ।
ਤਾਂ ਬਿਲਕੁਲ ਇਹ ਤਸਵੀਰਾਂ ਨਾਲ ਸਾਂਝਾ ਕਰ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ public update ਟੀਵੀ ਦੇ ਉੱਪਰ ਰਾਤ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਮੁਹੱਲੇ ਦੇ ਵਿੱਚ ਜਿਹੜਾ ਕਾਫੀ ਵਿਵਾਦ ਹੋਇਆ ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਐਲੀਗੇਸ਼ਨ ਜਿਹੜੇ ਵੱਡੇ ਲਗਾਏ ਜਾ ਰਹੇ ਨੇ। ਗਾਂਧੀ ਕੈਂਪ ਦੀਆਂ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕੀਤੇ ਰਹੇ। ਇਹਨਾਂ ਵੱਲੋਂ ਕਿਹਾ ਜਾਂਦਾ ਕਿ ਜਿਹੜਾ ਉਹ ਨਸ਼ਾ ਵਗੈਰਾ।
ਤੁਹਾਡੇ ਮਗਰ ਕਿਉਂ ਪਿਆ ਹੋਇਆ?
ਇੱਕ ਮਿੰਟ, ਆਪਾਂ ਨਾ ਗਏ ਸੀ ਤੇ ਮਾੜਾ ਜਿਹਾ ਬਾਹਰ ਕਿਤੇ ਪਾਰਟੀ ਪੂਰਟੀ, ਠੀਕ ਹੈ ਜੀ, ਆਪਣਾ ਮੋਟਰਸਾਈਕਲ ਟਕਰਾਇਆ ਇਹਨਾਂ ਨਾਲ, ਠੀਕ ਹੈ ਜੀ।
ਕਦੋਂ ਕਦੋਂ ਦੀ ਗੱਲ ਹੈ?
ਇਹ ਰਾਤ ਦੀ ਗੱਲ ਹੈ, ਇੱਕ ਇੱਕ ਵਜੇ ਦੀ ਗੱਲ ਹੈ।
ਕੱਲ੍ਹ ਰਾਤ ਦੀ?
ਹਾਂਜੀ, ਆਹ ਇੱਕ ਇੱਕ ਵਜੇ ਨਾ ਚਿੱਟਾ ਚੁੱਟਾ ਵੇਚਦੇ ਮੰਦਰ ਦੇ ਬਾਹਰ ਬਹਿ ਕੇ, ਕਬੀਰ ਮੰਦਰ ਦੇ ਬਾਹਰ ਬਹਿ ਕੇ।
ਕੌਣ ਵੇਚਦਾ ਚਿੱਟਾ?
ਚੁਟਕੀ। ਰਾਣੀ, ਜਿੰਮੀ, ਠੀਕ ਹੈ ਜੀ, ਚੁਟਕੀ ਭਈਆ ਵਾ, ਠੀਕ ਹੈ ਜੀ, ਚੁਟਕੀ ਆ, ਰਾਣੀ ਆ, ਜਿੰਮੀ ਆ, ਠੀਕ ਹੈ ਜੀ, ਹੋਰ ਤੇ ਰ- ਰਵੀ ਆ।
ਚੁਟਕੀ ਕੌਣ ਆ?
ਨਹੀਂ ਭਾਜੀ, ਇੱਕ ਚੀਜ਼ ਹੈ, ਤੁਹਾਡੀ ਕੋਈ ਪੁਰਾਣੀ ਰੰਜਿਸ਼ ਉਹਨਾਂ ਨਾਲ ਜਾਂ ਕਿ ਕੱਲਾ ਮੋਟਰਸਾਈਕਲ ਵੱਜਣ ਕਰਕੇ ਹੋਇਆ?
ਭਾਜੀ, ਮੇਰੀ ਅੱਜ ਤੋਂ ਮੇਰੀ ਘੱਟੋ ਘੱਟ ਚਾਰ ਪੰਜ ਸਾਲ ਪਹਿਲਾਂ ਗੱਲ ਹੋਈ ਸੀ ਉਹਨਾਂ ਨਾਲ, ਮੇਰੇ ਫਾਦਰ ਹੁੰਦੇ ਆ, ਠੀਕ ਹੈ ਜੀ।
ਉਹਨਾਂ- ਠੀਕ ਹੈ।
ਤਿੰਨ ਸਾਲ ਮੇਰੇ ਫਾਦਰ ਨੂੰ ਡੈਥ ਹੋਈ ਨੂੰ, ਠੀਕ ਹੈ ਜੀ।
ਹੂੰ।
ਉਹ ਅੱਜ ਉਹਨਾਂ ਨੇ ਖੁੰਦੋ ਭਾਈ ਲਈ, ਕੱਲ ਮੇਰਾ ਟਾਈਮ ਚੱਕਣ ਨੂੰ ਫਿਰਦੇ ਪਏ ਸੀਗੇ।
ਹੂੰ।
ਉਹਨਾਂ ਜਾਣ ਕੇ ਮੋਟਰਸਾਈਕਲ ਮਾਰੇ, ਠੀਕ ਹੈ ਜੀ।
ਤੁਹਾਡੇ 'ਚ?
ਆਪਣੇ, ਹਾਂਜੀ, ਆਪਣੇ ਸਾਡੇ ਜਾਣ ਕੇ ਸੱਟ ਸੁੱਟ ਲਾ ਕੇ, ਠੀਕ ਆ, ਆਪਣੇ ਤੇ ਪਰਚਾ ਕਰਾਤਾ ਨਹੀਂ ਆਈ। ਉਤੋਂ ਉਲਟ ਮੈਨੂੰ ਕਹਿ ਰਹੇ ਸ਼ਰਾਬ ਵੇਚਦੇ, ਆਪ ਚਿੱਟਾ ਵੇਚਦੇ, ਆਪ ਗੋਲੀ ਵੇਚਦੇ ਆ, ਆਪ ਹੀ ਸਭ ਕੁਛ ਸਮੈਕ ਸਭ।
ਠੀਕ ਹੈ। ਨਹੀਂ, ਤੁਹਾਨੂੰ ਕੋਈ ਜਿੱਦਾਂ ਪਰਚਾ ਤੁਸੀਂ ਕਹਿੰਦੇ ਕਰਾਇਆ, ਤੁਹਾਨੂੰ ਥਾਣੇ ਫੋਨ ਆਇਆ ਸੀ ਕੋਈ?
ਮੈਨੂੰ ਫੋਨ ਨਹੀਂ ਆਇਆ ਸਰ ਥਾਣੇ ਤੋਂ।
ਤੇ ਫਿਰ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹਦੀ ਰਿਪੋਰਟ ਸੁਣੀ ਆ ਫੇਸਬੁੱਕ ਤੇ।
ਅੱਛਾ ਜੀ।
ਮੀਡੀਆ 'ਚ, ਹਾਂਜੀ।
ਕਦੋਂ ਉਹਨਾਂ ਨੇ ਕ- ਕਦੋਂ ਮਤਲਬ ਕਿ ਫੇਸਬੁੱਕ ਦੇਖਿਆ ਸੀ?
ਇਹਨਾਂ ਸਵੇਰੇ ਹੋਈ ਇਹਨਾਂ ਦੀ, ਅੱਜ ਨੌ ਦਸ ਮਿੰਟ ਹੋਈ ਹੈ ਇਹਦੀ ਮੀਡੀਆ 'ਚ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕੋਈ ਪਹਿਲਾਂ ਬਿਆਨ ਨਹੀਂ ਦਿੱਤੇ ਸੀਗੇ?
ਸਰ, ਮੈਂ ਕੋਈ ਬਿਆਨ ਨਹੀਂ ਦਿੱਤਾ ਹੈਗਾ।
ਪਰ ਰਾਤ ਝਗੜਾ ਹੋਇਆ, ਤੁਸੀਂ ਕੋਈ ਕੰਪਲੇਂਟ ਦਿੱਤੀ?
ਕੋਈ ਕੰਪਲੇਂਟ ਨਹੀਂ ਮੈਂ।
ਫਿਰ ਰਾਤ ਝਗੜਾ ਹੋਇਆ, ਤੁਹਾਨੂੰ ਵੀ ਪਤਾ ਜੇ ਤੁਹਾਡੇ ਲੜਾਈ ਨਹੀਂ, ਤੁਸੀਂ ਕਹਿੰਦੇ ਕਿ ਇੱਕ ਮੇਰੇ ਵਿੱਚ ਆ ਕੇ ਕਿਸੇ ਨੇ ਅਨਸੈਸਰੀ ਆ ਕੇ ਮਾਰ ਦਿੱਤਾ, ਤੁਹਾਡਾ ਕੋਈ ਲੈਣ ਦੇਣ ਨਹੀਂ, ਚਾਰ ਪੰਜ ਸਾਲ ਬਾਅਦ ਅੱਜ ਹੋਈ ਗੱਲ, ਫਿਰ ਤੁਸੀਂ ਪੁਲਿਸ ਨੂੰ ਕੰਪਲੇਂਟ ਰਾਤ ਦਿੰਦੇ।
ਸਰ, ਉਹਨਾਂ ਨੇ ਸਵੇਰੇ ਸਵੇਰੇ ਕੰਪਲੇਂਟ ਕੀਤੀ। ਹਾਂ। ਹਾਂਜੀ, ਅੱਜ ਹੋਈ। ਸਰ, ਗੱਲ ਸੁਣ, ਗੱਲ ਕਿ ਕੰਪਲੇਂਟ ਦਾ ਮੌਕਾ ਨਹੀਂ ਮਿਲਿਆ ਸਰ।
ਨਹੀਂ ਨਹੀਂ ਭਾਜੀ, ਦੇਖੋ ਨਾ, ਰਾਤ ਤੋਂ ਲੈ ਕੇ ਸਵੇਰ ਪੈ ਗਈ, ਸਵੇਰ ਤੋਂ ਲੈ ਕੇ ਰਾਤ ਪੈ ਗਈ, ਹੁਣ ਦਸ
ਉਹ starting ਸਾਡੇ
ਨਹੀਂ ਹੋਇਆ, ਸਿਰਫ ਬੈਂਕ ਸਾਹਿਬ
ਸਟਾਰਟਿੰਗ ਤੋਂ ਹੀ ਸਾਡੇ ਮਗਰ ਲੱਗ ਗਏ।
ਦੇਖੋ ਨਾ, ਹੁਣ ਤੁਸੀਂ ਕਹਿੰਦੇ ਉਹ ਬੰਦੇ ਚਲੇ ਗਏ ਸਿਵਲ।
ਹਾਂਜੀ।
ਜਿਹੜੇ ਬੰਦੇ ਸਿਵਲ ਗਏ, ਐਮਐਲਆਰ ਕਟਾਈ, ਪੁਲਿਸ ਕੋ ਗਏ, ਤੁਸੀਂ ਵੀ ਪੁਲਿਸ ਕੋ ਰਾਤ ਵੀ ਜਾ ਸਕਦੇ ਸੀ ਨਾ।
ਪਰ ਸਰ, ਸਾਨੂੰ ਐਕਚੁਅਲੀ ਪਤਾ ਹੀ ਨਹੀਂ ਸੀ ਉਹਨਾਂ ਨੇ ਰਿਪੋਰਟ ਕੀਤੀ। ਸਾਨੂੰ ਸਵੇਰੇ ਪਤਾ ਲੱਗਾ ਜਦੋਂ ਉਹ ਵੀ ਮੀਡੀਆ 'ਚ। ਸਾਡੇ ਕੋਲ ਸਾਡੇ ਤੱਕ ਤਾਂ ਪੁਲਿਸ ਆਈ ਨਹੀਂ ਕਿ ਸਾਨੂੰ ਕੋਈ ਫੋਨ ਨਹੀਂ ਆਇਆ ਕਿ ਤੁਹਾਡੀ ਕੰਪਲੇਂਟ ਹੋਈ ਜਾਂ ਨਹੀਂ ਸਰ, ਅਸੀਂ ਕੀ ਕੰਪਲੇਂਟ ਕਰਦੇ ਜੇ ਉਹਨਾਂ ਨੇ ਨਹੀਂ ਕੀਤੀ ਹੈਗੀ?
ਬਾਅਦ 'ਚ ਹੁਣ ਗਲੀ
ਨਹੀਂ, ਆਪਾਂ ਉਹ ਚੀਜ਼ ਨਹੀਂ ਤੁਹਾਨੂੰ ਕਹਿੰਦੇ, ਚਲੋ ਤੁਹਾਡਾ ਆਪਣਾ ਅਧਿਕਾਰ ਆ, ਤੁਸੀਂ ਕੰਪਲੇਂਟ ਦੇਣੀ ਕਿ ਨਹੀਂ ਦੇਣੀ।
ਹਾਂਜੀ।
ਮਤਲਬ ਪੁਲਿਸ ਨੂੰ ਤੁਸੀਂ ਹੁਣ ਵੀ ਫੋਨ ਕਰ ਰਹੇ ਸੀ, ਕਹਿੰਦੇ ਪੁਲਿਸ ਨਹੀਂ ਆ ਰਹੀ। ਅਗਰ ਤੁਸੀਂ ਸਵੇਰ ਦਾ ਦਿੱਤਾ ਤਾਂ ਸ਼ਾਇਦ ਕੋਈ ਐਕਸ਼ਨ ਹੋ ਸਕਦਾ, ਪੁਲਿਸ ਵੀ ਕੋਈ ਐਕਸ਼ਨ ਲੈ ਲੈਂਦੀ, ਕਿਉਂਕਿ ਉਹ ਪਹਿਲਾਂ ਚਲੇ ਗਏ ਤੁਹਾਡੇ ਤੋਂ ਥਾਣੇ ਨਾ।
ਹਾਂਜੀ ਹਾਂਜੀ ਅਸੀਂ ਕਿ ਚਲੋ ਕੋਈ ਗੱਲ ਨਹੀਂ, ਆਪਸ ਵਿੱਚ ਬਹਿ ਕੇ ਦੇਖ ਲੈਣੇ ਜੇ ਰਾਜੀਨਾਮਾ ਕਰਦੇ ਆ, ਠੀਕ ਹੈ।
ਹੂੰ।
ਇਹਨਾਂ ਨੇ ਸ਼ਾਮੀ ਆਏ ਨੇ, ਬਸ ਇਹ ਕਾਂਡ ਕਰਕੇ ਤੇ ਚਲੇ ਗਏ।
ਮੈਂ ਤੁਹਾਡਾ ਕਹਿ ਮਾਰਕੁੱਟ ਨਹੀਂ ਹੋਈ ਸੀ ਆਪਸ
ਨਹੀਂ, ਕੋਈ ਮਾਰਕੁੱਟ ਨਹੀਂ ਹੋਈ। ਇਹਨਾਂ ਨੇ ਆਪਣੇ ਆਪ ਹੀ ਮਾਰਕੁੱਟ ਕਰਕੇ, ਆਪਣੇ ਦਾਤ ਮਾਰ ਕੇ ਆਪੇ ਜਾ ਕੇ ਹਸਪੀਟਲ ਦਾਖਲ ਹੋਇਆ।
ਕੀ ਮੰਗ ਕੀ ਹੁਣ?
ਮੰਗ ਮੇਰੀ ਆਈ, ਮੈਨੂੰ ਇਨਸਾਫ ਚਾਹੀਦਾ ਵੇ। ਅਗਰ ਮੇਰੇ ਬੰਦੇ ਨੂੰ ਕੁਝ ਹੋਏਗਾ ਤੇ ਮੈਂ ਕੌ- ਕੌਣ ਜ਼ਿੰਮੇਵਾਰ ਹੈ? ਆ ਜ਼ਿੰਮੇਵਾਰ ਹੈ।
ਹੁਣ ਤੱਕ ਦੀਆਂ ਤਸਵੀਰਾਂ।
ਸੋ ਤਸਵੀਰਾਂ ਤੁਹਾਨੂੰ ਜੀ ਲਗਾਤਾਰ ਜਿਹੜੀਆਂ ਸਾਂਝੇ ਕਰ ਰਿਹਾ jalandhar ਸ਼ਹਿਰ ਦੀਆਂ, ਜਿੱਥੇ ਕਿ ਵਿਵਾਦ ਜਿਹੜਾ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਕੋਈ ਚਾਰ ਪੰਜ ਸਾਲ ਪਹਿਲਾਂ ਵੀ ਹੋਇਆ ਸੀ, ਉਸ ਨਾਲ ਹੀ ਜਿਹੜੀ ਹੁਣ ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈ। ਔਰ ਇੱਕ ਵਿਵਾਦ ਜਿਹੜਾ ਕੱਲ ਹੋਇਆ ਰਾਤ, ਜਿਹੜਾ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਵੱਜਣ ਕਰਕੇ ਵਿਵਾਦ ਹੋਇਆ, ਪਰ ਦੂਜਾ ਧਿਰ ਜਿਹੜਾ ਵਾ ਉਹਨਾਂ ਵੱਲੋਂ ਜਿਹੜਾ ਸਿਵਲ ਐਮਐਲਆਰ ਕਟਾਈ ਗਈ ਤਾਂ ਪੁਲਿਸ ਥਾਣੇ ਕੰਪਲੇਂਟ ਵੀ ਜਿਹੜੀ ਦਰਜ ਕਰਾਈ, ਪਰ ਇਹਨਾਂ ਵੱਲੋਂ ਜਿਹੜੀ ਕੋਈ ਵੀ ਕੰਪਲੇਂਟ ਨਹੀਂ ਦਰਜ ਕਰਵਾਈ ਗਈ। ਹੁਣ ਇਹ ਪੱਖ ਜਿਹੜਾ ਆਪਣਾ ਪੱਖ ਦੇ ਰਹੇ ਨੇ, ਦੂਜਾ ਪੱਖ ਜੇ ਖਬਰ ਦੇਖ ਰਿਹਾ ਤਾਂ ਉਹ ਵੀ ਆਪਣਾ ਪੱਖ ਜਨਤਕ ਜਿਹੜਾ ਸਾਡੇ ਚੈਨਲ ਨਾਲ ਕੰਟੈਕਟ ਕਰਕੇ ਦੇ ਸਕਦੇ ਨੇ ਆਪਣਾ ਪੱਖ। ਔਰ ਜਿਹੜਾ ਹੁਣ ਕੁਝ ਹੀ ਸਮੇਂ ਤੱਕ ਇੱਥੇ ਪੁਲਿਸ ਵੀ ਜਿਹੜੀ ਇਹਨਾਂ ਨੇ ਕਾਲ ਕੀਤੀ ਹੈ, ਪੁਲਿਸ ਵੀ ਜਿਹੜੀ ਇੱਥੇ ਆ ਰਹੀ, ਪੁਲਿਸ ਕੋਲੋਂ ਵੀ ਸਾਰਾ ਮਾਮਲਾ ਜਾਣਾਂਗੇ ਤੇ ਔਰ ਪੁਲਿਸ ਕੀ ਜਿਹੜਾ ਇਸ ਮਾਮਲੇ ਵਿੱਚ ਐਕਸ਼ਨ ਜਿਹੜੀ ਲਏਗੀ, ਉਹ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਜਿਹੜੀ ਕੀਤੀ ਜਾਏਗੀ।
ਨੀਚਾ ਮੁੰਡਾ ਵਾ ਉੱਤੇ, ਉਹਨੇ ਚਾਰ ਵਾਰੀ ਗਲੀ 'ਚ ਲੰਘਿਆ।
ਤੁਹਾਡੇ ਮਹੱਲੇ ਦੇ ਵਿੱਚ ਹੀ ਰਹਿੰਦੇ ਹੋ?
ਨਹੀਂ ਨਹੀਂ, ਇੱਧਰ ਕਿਤੇ ਰਹਿੰਦੇ ਨੇ। ਜਿਹੜਾ ਚੁਟਕੀ ਉਹ ਮਕਸੂਦਾ ਤੋਂ ਆਂਦਾ, ਠੀਕ ਹੈ। ਗਲੀ ਵਿੱਚ ਲੰਘੇ ਤਿੰਨ ਚਾਰ ਵਾਰੀ, ਮੈਨੂੰ ਵੈਪਨ ਜੇ ਦਿਖਾਏ, ਪਿਸਤੌਲਾਂ ਉੱਚੀਆਂ ਉੱਚੀ ਬਾਹ ਕਰ।
ਇੱਕ ਇੱਕ ਤੁਸੀਂ ਲੜਕੇ ਦਾ ਕਹਿ ਰਹੇ ਹੋ ਕਿ ਬਾਹਰੋਂ ਆਂਦਾ, ਉਹ ਬਾਹਰੀ ਲੜਕੇ ਦਾ ਇੱਥੇ ਆਣਾ, ਕੌਣ ਲੈ ਕੇ ਆਂਦਾ ਉਹਨੂੰ ਇੱਥੇ?
ਹਾਂਜੀ ਸਰ, ਆਪਣੇ ਮਹੱਲੇ ਦੇ ਮੁੰਡੇ ਉੱਧਰ ਰਹਿੰਦੇ ਨੇ ਜਿਹੜੇ ਜਿਹੜੇ ਚਿੱਟਾ ਵੇਚਦੇ ਨੇ, ਉਹ ਲੈ ਗਏ।
ਹੂੰ ਕਿਉਂਕਿ ਕੋਈ ਨਾ ਕੋਈ ਤਾਂ ਹੱਲਾਸ਼ੇਰੀ ਦਿੰਦਾ ਹੀ ਹੋਊਗਾ ਨਾ ਉਹਨੂੰ, ਕਿਉਂਕਿ ਇੱਕ ਬਾਹਰਲੇ ਬੰਦੇ ਦਾ ਤੇ ਹੁੰਦਾ ਨਹੀਂ ਕਿਸੇ ਮਹੱਲੇ ਦੇ ਆ ਕੇ ਚਿੱਟਾ ਵੇਚੇ ਜਾਂ ਨਸ਼ਾ ਵੇਚੇ ਜਾਂ ਕੁਝ ਵੀ ਆ ਕੇ ਵੇਚੇ।
ਹਾਂਜੀ ਸਰ, ਇਹ ਦਿੰਦੇ ਨੇ। ਸਰ ਮੇਰੀ ਗੱਲ, ਜਿਹੜਾ ਚੁਟਕੀ ਹੈ ਨਾ, ਉਹ ਸਭ ਤੋਂ ਵੱਡਾ ਸਪਲਾਇਰ ਹੈ, ਇਹਨਾਂ ਨੂੰ ਲਿਆ ਕੇ ਦਿੰਦਾ ਵੇ, ਉਹ ਅੱਗੋਂ ਵੇਚਦੇ ਨੇ, ਠੀਕ ਹੈ। ਇਹ ਸਰ ਵਿੱਚ ਗੱਲ
ਕੀ ਵੇਚਦਾ ਕੌਣ ਹੈ, ਕੀ ਨਾਮ ਹੈ ਉਹਨਾਂ ਦਾ?
ਪਰ ਇੱਕ ਚੀਜ਼ ਹੋਰ ਹੈ, ਤੁਹਾਡੇ ਮਹੱਲੇ ਨੇ ਕਦੀ ਕੰਪਲੇਂਟ ਦਿੱਤੀ?
ਸਰ, ਅਸੀਂ ਕਦੇ ਇੱਧਰ ਰਹਿੰਦੇ ਹੀ ਨਹੀਂ ਹੈਗੇ ਇੰਨਾ, ਸਾਡੇ ਮਹੱਲੇ ਤੇ ਰਹਿੰਦੇ ਹੀ ਨਹੀਂ।
ਜੀ ਦੇਖੋ ਨਾ ਕਿ ਇੱਕ ਵਿਅਕਤੀ ਪੂਰੇ ਮਹੱਲੇ ਨੂੰ ਜਿਹੜਾ ਤਹਿਸ ਨਹਿਸ ਕਰ ਰਿਹਾ, ਚਿੱਟਾ ਵੇਚ ਰਿਹਾ, ਇਲਾਕੇ ਦੇ ਬੱਚਿਆਂ ਨੂੰ ਖਰਾਬ ਕਰ ਰਿਹਾ, ਕਦੀ ਮਹੱਲੇ ਵਾਲੇ ਗਏ ਥਾਣੇ ਦੇ ਵਿੱਚ ਕਿ ਉਹ ਬੰਦਾ?
ਹਾਂਜੀ ਹਾਂਜੀ ਸਰ, ਸਾਰੇ ਗਏ ਹੋਏ ਨੇ, ਸਾਰਿਆਂ ਨੇ ਕੰਪਲੇਂਟਾਂ ਕੀਤੀਆਂ, ਬਟ ਜਦੋਂ ਪੁਲਿਸ ਆਂਦੀ ਹੈ, ਪੁਲਿਸ ਰੋਜ਼ ਡੇਲੀ ਆਂਦੀ ਹੈ ਇਸ ਸਰ, ਰੋਜ਼ ਡੇਲੀ ਆਂਦੀ ਹੈ।
ਹੂੰ
ਜਦੋਂ ਪੁਲਿਸ ਆਂਦੀ ਹੈ ਦੌੜ ਜਾਂਦੇ ਨੇ, ਜਦੋਂ ਪੁਲਿਸ ਜਾਂਦੀ ਫੇਰ ਆ ਜਾਂਦੇ ਨੇ।
ਹੂੰ ਅੱਛਾ, ਜਦੋਂ
ਜਿਹੜਾ ਕੋਈ ਮਹੱਲੇ ਵਿੱਚ ਬੋਲੇ ਉਹਨੂੰ ਕੁੱਟਣ ਲੱਗ ਪੈਂਦੇ ਨੇ। ਇਹ ਰਾਣੀ ਰਾਣੀ ਦੇ ਪਿੱਛੇ ਜੀ ਲੜਾਈ ਹੋਈ ਹੈ, ਦੋ ਤਿੰਨ ਵਾਰੀ ਫੜਿਆ ਗਿਆ ਵੇ। ਸਾਹਮਣੇ ਰਹਿੰਦੇ ਸੀ, ਉਹਨਾਂ ਦੇ ਇੱਟਾਂ ਮਾਰੀਆਂ ਨੇ। ਇਹ ਗਲੀ ਵਿੱਚ ਹੀ ਲੜਨ ਲੱਗ ਪੈਂਦੇ ਆ, ਜਿਹੜਾ ਇਹਨਾਂ ਨੂੰ ਕਹਿੰਦਾ ਕੋਈ ਵੀ ਨਹੀਂ ਹੈਗਾ, ਉਹ ਸਾਰੇ ਅੰਦਰ ਅੰਦਰ ਰਹਿੰਦੇ ਇਹਨਾਂ ਕੋਲ ਡਰ ਕੇ। ਵੀਹ ਪੱਚੀ ਮੁੰਡੇ ਲੈ ਕੇ ਕਬੀਰ ਮੰਦਰ ਦੇ ਬਾਹਰ ਬਹਿ ਰਹਿੰਦੇ ਨੇ।
ਅੱਛਾ।
ਬਸ ਇਹਨਾਂ ਨੇ ਚਿੱਟਾ ਵੇਚੀ ਜਾਣਾ, ਜਿਹੜਾ ਆਂਦਾ ਕੋਈ ਸ਼ਰਾਬ ਵੇਚਦਾ, ਕੋਈ ਚਿੱਟਾ ਵੇਚਦਾ। ਜਿਮੀ ਜਿਮੀ ਜਿਹੜਾ ਉਹਦੇ ਕੋਲ ਦੋ ਪੇਟੀਆਂ ਫੜੀਆਂ ਗਈਆਂ ਸੀ ਪਿੱਛੇ ਔਰ ਤੇ।
ਨਹੀਂ, ਕਿੱਦਾਂ ਜਿਹਦਾ ਮਿਕਾਸ ਕਿੱਦਾਂ ਜਿਹਦਾ ਘਰ ਵਾਲਾ ਉਹਨੂੰ ਕਹਿੰਦਾ ਪਈ, ਕਹਿੰਦਾ ਉਹਨਾਂ ਨੇ ਮੈਨੂੰ ਕਿਹਾ ਸ਼ਰਾਬ ਵੇਚ ਦੋ, ਤੁਸੀਂ ਸ਼ਰਾਬ ਦਾ ਕੰਮ ਕਰਦੇ?
ਸਰ ਐਕਚੁਅਲੀ ਜੇ ਕਰਦੇ ਹੁੰਦੇ ਤੇ ਅਸੀਂ ਇੱਥੇ ਰਹਿਣਾ ਸੀ? ਅਸੀਂ ਕੋਈ ਕੋਠੀ ਨਾ ਪਾਉਂਦੇ ਟੋਪ ਦੀ। ਨੇ ਚਿੱਟਾ ਪਾਈਆਂ ਨੇ, ਪਿਸਤੌਲਾਂ ਸਾਡੇ ਕੋਲ ਤੇ ਨਹੀਂ ਹੈਗੀਆਂ, ਅਸੀਂ ਵੇਚਦੇ ਆ ਤੇ ਸਾਡੇ ਕੋਲ ਪਿਸਤੌਲਾਂ ਨਹੀਂ ਹੈਗੀਆਂ।
ਨਹੀਂ ਕੋਈ ਵੈਪਨ ਦੀ ਤੁਹਾਡੇ ਕੋਲ ਵੀਡੀਓਗ੍ਰਾਫੀ ਹੈ, ਕੁਝ ਵੈਪਨ ਵਗੈਰਾ?
ਸਰ ਐਕਚੁਅਲੀ ਮੈਂ ਮੈਂ ਫਟਾਫਟ ਤੇ ਅੰਦਰ ਚਲੀ ਗਈ, ਦੌੜ ਗਈ। ਮੈਂ ਇਕੱਲੀ ਸੀ ਘਰ, ਬੱਚਾ ਸੀ ਮੇਰਾ ਛੋਟਾ ਜਿਹਾ।
ਨਹੀਂ, ਮਹੱਲੇ 'ਚ ਕਿਸੇ ਵੀ ਘਰ ਘਰ ਕੈਮਰਾ ਲੱਗਾ?
ਹੁਣ ਜੇ ਮੈਂ ਵੀਡੀਓ ਬਣਾਉਂਦੀ ਤੇ ਮੈਂ ਬੱਚਾ ਕਿੱਥੇ ਸਾਂਭਣਾ ਸੀ ਮੇਰਾ?
ਨਹੀਂ ਨਹੀਂ ਨਹੀਂ, ਕੈਮਰਾ ਕਿਸੇ ਦੇ ਲੱਗਾ ਇੱਥੇ?
ਨਹੀਂ ਸਰ, ਸਾਡੇ ਤਾਂ ਕਿਸੇ ਦੇ ਨਹੀਂ ਲੱਗਾ,
ਹੂੰ
ਜਦੋਂ ਉਹਨਾਂ ਵੱਲੋਂ ਹਮਲਾ ਕੀਤਾ ਗਿਆ ਸੀ, ਤੁਸੀਂ ਉਦੋਂ ਘਰ ਹੀ ਸੀਗੇ?
ਨਹੀਂ, ਆ ਸਾਹਮਣੇ ਘਰ 'ਚ ਕੈਮਰੇ ਲੱਗੇ।
ਪਰ ਉਹ ਸਰ ਇੱਧਰ ਨਹੀਂ ਆਉਂਦੇ ਹੈਗੇ।
ਅੱਛਾ ਜੀ।
ਹਾਂਜੀ,
ਤੁਸੀਂ ਉਦੋਂ ਘਰ ਹੀ ਸੀ ਜਦੋਂ ਹਮਲਾ ਕੀਤਾ ਗਿਆ?
ਦੌੜ ਗਈ।
ਅੱਛਾ।
ਸਿਰਫ ਮੇਰੇ ਕੋਲ ਮਾੜੀ ਜਿਹੀ ਸਿਰਫ ਵੀਡੀਓ ਬਣੀ ਹੈ, ਜ਼ਿਆਦਾ ਨਹੀਂ ਬਣੀ। ਐਕਚੁਅਲੀ ਮੇਰਾ ਬੱਚਾ ਰੋ ਰਿਹਾ ਸੀ, ਮੈਂ ਨੇਰਾ ਸੀ ਬਾਹਰ।
ਦਿਖਾਓ, ਜਿੰਨੀ ਕੁ ਬਣੀ ਦਿਖਾਓ।
ਇਹ ਦੇਖੋ, ਥੋੜੀ ਜਿਹੀ ਬਣੀ ਹੈ, ਜ਼ਿਆਦਾ ਨਹੀਂ ਬਣੀ ਹੈਗੀ, ਜ਼ਿਆਦਾ ਨਹੀਂ ਬਣੀ। ਇੱਟਾਂ ਮਾਰਦੇ ਦੀ ਵੀਡੀਓ ਜ਼ਿਆਦਾ ਨਹੀਂ ਬਣਾਈ ਹੈਗੀ, ਕਿਉਂਕਿ ਆ ਦੇਖੋ
ਇਹਦੇ 'ਚ ਕੁਝ ਆਇਆ ਨਹੀਂ, ਫੇਸਬੁੱਕ ਵੀ ਨਹੀਂ ਆਇਆ।
ਆਈ ਤੇ ਸਰ ਮੈਂ ਬੱਚਾ ਮੇਰਾ ਰੋ ਰਿਹਾ ਸੀ ਐਕਚੁਅਲੀ, ਮੈਂ ਬੱਚਾ ਚੱਕਿਆ ਪਿਆ ਸੀ ਤੇ ਜੇ ਮੈਂ ਵੀਡੀਓ ਬਣਾਉਂਦੀ ਫਿਰ ਬੱਚਾ ਰੋਈ ਜਾਂਦਾ ਪਿਆ ਸੀ ਅੰਦਰ।
ਹੂੰ
ਹੁਣ ਆਪਣੀ ਮੇਨ ਮੰਗ ਕੀ ਹੈ?
ਮੇਰੀ ਮੰਗ ਹੈ ਮੈਨੂੰ ਇਨਸਾਫ ਚਾਹੀਦਾ ਬਸ।
ਹੂੰ
ਇਹਨਾਂ ਨੂੰ ਜਿ- ਚਿੱਟਾ ਵੇਚਣ ਵਾਲਿਆਂ ਨੂੰ।
ਤੇ ਪੁਲਿਸ ਪੁਲਿਸ ਕੰਪਲੇਂਟ ਕਰੋਗੇ ਹੁਣ ਤੁਸੀਂ?
ਹਾਂਜੀ।
ਪੁਲਿਸ ਕੰਪਲੇਂਟ ਦਿਓਗੇ?
ਹਾਂਜੀ, ਦਵਾਂਗੇ।
ਹੂੰ ਤੁਹਾਡੇ ਵੀ ਕਿਸੇ ਦੇ ਸੱਟ ਪੇਟ ਆਈ ਹੈ?
ਦਵਾਂਗੇ ਅਸੀਂ ਕੰਪਲੇਂਟ, ਕਿਉਂ ਨਾ ਦਵਾਂ? ਮੇਰੇ ਹੈ ਹੀ ਨਹੀਂ ਸੀ ਸਰ ਘਰੇ ਕੋਈ, ਮੈਂ ਹੀ ਸੀ ਇਕੱਲੀ।
ਹੂੰ ਨਹੀਂ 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 ਕੱਲ ਜਿਹੜੇ ਕੱਲ ਜਿਹੜਾ ਇਨਸੀਡੈਂਟ ਹੋਇਆ ਰਾਤ,
ਨਹੀਂ, ਕੱਲ ਜਿਹੜਾ ਹੋਈ ਸੀ ਲੜਾਈ
ਹਾਂਜੀ।
ਉਹਦੇ ਵਿੱਚ ਤੁਹਾਡੇ ਵੀ ਕਿਸੇ ਦੇ ਸੱਟ ਪੇਟ ਲੱਗੀ ਹੈ, ਚੋਟ ਆਈ ਹੈ?
ਨਹੀਂ, ਮ- ਸੱਟ ਪਲੇਟ ਨਹੀਂ ਲੱਗੀ, ਸਿਰਫ ਮਾੜਾ ਜਿਹਾ ਟਕਰਾਅ ਹੋਇਆ ਵੇ, ਡਿੱਗਾ ਵੀ ਨਹੀਂ ਕੋਈ, ਬਚਾਅ ਹੋ ਗਿਆ।
ਹੂੰ ਤੇ ਫਿਰ ਉਹ ਉਹ ਜਿਹੜਾ ਮੈਡੀਕਲ ਕਰਵਾਉਣ ਤੁਸੀਂ ਕਿੰਨੇ ਗਏ ਆ?
ਬ੍ਰੇਕ। ਕਿਹੜਾ ਮੈਡੀਕਲ?
ਜਿਹੜੇ ਲੜਕੇ ਗਏ ਨੇ ਮੈਡੀਕਲ ਕਰਵਾਉਣ ਆਪਣਾ, ਤੇ ਉਹਨਾਂ ਦੇ ਸੱਟਾਂ ਲੱਗੀਆਂ?
ਹਾਂਜੀ ਸਰ, ਆਪੇ ਹੀ ਮਾਰ ਕੇ ਆਪੇ ਹੀ ਹੋ ਗਏ ਨੇ। ਹੁਣ ਤੁਸੀਂ ਹਿਸਾਬ ਲਾਓ, ਏਦਾਂ ਬਾਈਕ ਨਾਲ ਬਾਈਕ ਟਕਰਾਉਂਦੀ ਕਿੰਨੀ ਕੁ ਸੱਟਾਂ ਲੱਗ ਜਾਣਗੀਆਂ।
ਹੂੰ ਹੂੰ
ਮਾੜਾ ਜਿਹਾ ਡਿੱਗੇ ਗਈ, ਉਹਨਾਂ ਨੇ ਪੈਰ ਨਾਲ ਖਿਲਾਰ ਲਈ ਸੀ, ਅਸੀਂ ਵੀ ਬ੍ਰੇਕ ਲਾ ਲਈ ਤੇ ਆਪੇ ਜਾ ਕੇ ਸੱਟਾਂ ਲਾ ਲਈਆਂ ਤੇ ਆਪੇ ਜਾ ਕੇ ਦੱਸ।
ਤੁਸੀਂ ਨਾਲ ਹੀ ਸੀ ਉਸ ਵੇਲੇ ਉਹਨਾਂ ਦੇ ਨਾਲ?
ਹਾਂਜੀ, ਮੈਂ ਨਾਲ। ਹਾਂਜੀ,
ਚਲੋ ਠੀਕ ਆ।
ਅਸੀਂ ਤਾਂ ਨਹੀਂ ਲੜੇ, ਮੇਰਾ ਬੱਚਾ ਛੋਟਾ ਸੀ, ਮੈਂ ਕਿਹਾ ਨਹੀਂ ਅਸੀਂ ਨਹੀਂ ਲੜਨਾ ਹੈਗਾ।
ਸੋ ਪੁਲਿਸ ਵੀ ਆ ਗਈ ਹੈ ਜੀ ਮੌਕੇ ਤੇ। ਸੋ ਪੀਸੀਆਰ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ।
ਬਿਲਕੁਲ ਗਾਂਧੀ ਕੈਂਪ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਜਿਹੜਾ ਕਿ ਇਹਨਾਂ ਵੱਲੋਂ ਫੋਨ ਕੀਤਾ ਗਿਆ ਸੀ, ਸੋ ਪੀਸੀਆਰ ਟੀਮ ਹੈ ਜਿਹੜੀ ਹੁਣ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ ਗਾਂਧੀ ਕੈਂਪ।
ਤਸਵੀਰਾਂ ਤੁਹਾਨੂੰ ਜਿਹੜੀਆਂ ਗਾਂਧੀ ਕੈਂਪ jalandhar ਤੋਂ ਜਿਹੜੀਆਂ ਸਾਂਝੇ ਕਰ ਰਹੇ ਆ।
ਤੁਹਾਨੂੰ ਦੱਸ ਦਈਏ ਕਿ ਕੱਲ੍ਹ ਇੱਕ ਇਹਦਾ ਕੀ ਛੋਟਾ ਜਿਹਾ ਐਕਸੀਡੈਂਟ ਹੁੰਦਾ ਔਰ ਉਸ ਤੋਂ ਬਾਅਦ ਅੱਜ ਪਹਿਲਾਂ ਇਹਨਾਂ ਨੂੰ ਫੋਨ ਤੇ ਧਮਕੀ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਇਹਨਾਂ ਦੇ ਘਰ ਆ ਕੇ।
ਮੌਕੇ ਤੇ ਜਿਹੜੇ ਸੂਰਜ ਸਿੰਘ ਜੀ ਪਹੁੰਚ ਚੁੱਕੇ ਨੇ, ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਜਿਹੜਾ ਪਹੁੰਚ ਚੁੱਕਾ ਮੌਕੇ ਤੇ।
ਫੋਟੋ ਖਿੱਚ ਯਾਰ।
ਭਾਈ, ਕੀ ਮੈਟਰ ਹੋਇਆ ਸੀ?
ਸੋ ਮੌਕੇ ਤੇ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਜਿਹੜਾ ਉਸ ਜਗ੍ਹਾ ਦੇ ਉੱਪਰ ਪਹੁੰਚਿਆ ਜਿੱਥੇ ਸਾਰਾ ਇਹ ਲੜਾਈ ਝਗੜਾ ਹੋਇਆ ਵਾ। ਗਾਂਧੀ ਨਗਰ ਦੀਆਂ, ਗਾਂਧੀ ਕੈਂਪ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀ ਜਾ ਰਹੀਆਂ ਨੇ ਜਾ ਰਹੀ ਹੈ। ਸੂਰਜ ਜੀ, ਜਿਹੜਾ ਕਿਹਾ ਜਾ ਰਿਹਾ ਕਿ ਇਸ ਇਲਾਕੇ ਦੇ ਵਿੱਚ ਨਸ਼ਾ ਬੜਾ ਵਿਕ ਰਿਹਾ, ਨਸ਼ੇ ਦੇ ਕਰਕੇ ਕਹਿੰਦੇ ਲੜਾਈ ਹੋਈ ਹੈ, ਕੋਈ ਸਮਝ ਆਈ ਆਪਾਂ ਨੂੰ ਕਿ ਕਿੰਨਾ ਕੁ ਜਿਹੜਾ ਨਸ਼ਾ ਇੱਥੇ ਵਿਕ ਰਿਹਾ ਜੀ?
ਅਸੀਂ ਮੌਕੇ ਤੇ ਆ, ਸਾਨੂੰ ਤੇ ਇਹਦੀ ਕੋਈ ਗੱਲਬਾਤ ਸਾਡੇ ਸਾਹਮਣੇ ਨਹੀਂ ਆਈ।
ਹੂੰ
ਇਹਨਾਂ ਦਾ ਪਤਾ ਨਹੀਂ ਕੀ ਮੈਟਰ ਹੈ, ਇਸ ਇਹਨਾਂ ਨੂੰ ਥਾਣੇ ਦਰਖਾਸਤ ਦੇਣ ਦਾ।
ਨਹੀਂ ਸੂਰਜ ਜੀ, ਪਹਿਲਾਂ ਵੀ ਤੁਸੀਂ ਫੜੇ ਬੰਦੇ, ਕੋਈ ਪਰਚਾ ਦਰਜ ਹੋਇਆ ਇਹਨਾਂ ਤੇ, ਕੋਈ ਕੇਸ ਕੁਸ ਹੋਇਆ?
ਨਹੀਂ ਜੀ, ਉਹਦੇ ਬਾਰੇ ਸਾਨੂੰ ਜਾ- ਨਹੀਂ ਜਾਣਕਾਰੀ ਨਹੀਂ ਹੈਗੀ ਉਹਦੇ ਬਾਰੇ ਕੋਈ
ਅੱਛਾ ਜੀ, ਤੇ ਨਸ਼ਾ ਵਗੈਰਾ ਸਰ ਕਹਿ ਰਹੇ ਕਿ ਜਿਹੜਾ ਇੱਥੇ ਵਿਕਦਾ ਵਾ, ਇਦਾਂ ਦੀ ਕੋਈ ਗੱਲਬਾਤ?
ਵੀ। ਸਾਨੂੰ ਪਤਾ ਨਹੀਂ, ਇਹਨਾਂ ਦੇ ਕਹਿਣ ਮੁਤਾਬਕ ਹੀ ਸਾਨੂੰ ਤੇ ਪਤਾ ਨਹੀਂਗਾ।
ਕੀ ਕੰਪਲੇਂਟ ਕੀ ਵਸੂਲ ਹੋਈ ਆਪਾਂ ਨੂੰ?
ਇਹਨਾਂ ਨੇ ਕਿਹਾ ਵੀ ਇੱਥੇ ਲੜਾਈ ਝਗੜਾ ਕਰਦੇ ਪਏ ਆ, ਸਾਡੇ ਇੱਥੇ ਆਏ ਆ ਤੇ ਲੜਾਈ ਝਗੜਾ ਕਰਦੇ ਪਹਿਲਾਂ ਆਏ ਆ।
ਹੂੰ
ਇਹਦੇ ਫੋ- ਇਹਨੇ ਫੋਨ ਕੀਤਾ, ਪਹਿਲਾਂ ਹੀ ਆਇਆ, ਫੋਨ ਨੇ ਬੰਦ ਕਰ ਦਿੱਤਾ ਵਾ ਇਹਨੇ।
ਅੱਛਾ, ਪਹਿਲਾਂ ਵੀ ਆਏ ਸੀ ਤੁਸੀਂ?
ਪਹਿਲਾਂ ਹੀ ਆਏ ਆ, ਫੋਨ ਇਹਨੇ ਫੋਨ ਕਰ ਬੰਦ ਕਰ ਦਿੱਤਾ ਵਾ ਇਹਨੇ। ਹਾਂਜੀ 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 ਅਸੀਂ ਦੁਬਾਰਾ ਆਏ ਆ, ਹੁਣ ਫੋਨ ਕੀਤਾ ਤੇ ਫਿਰ ਅਸੀਂ ਆ ਗਏ।
ਕੰਪਲੇਂਟਡ ਨੇ ਫੋਨ ਬੰਦ ਕਰ ਲਿਆ।
ਐਸਐਚਓ ਸਾਹਿਬ ਨਾਲ ਵੀ ਗੱਲਬਾਤ ਹੋਈ ਆ ਤਾਂ ਅਸੀਂ ਮੌਕੇ ਤੇ ਆ ਗਏ ਤੇ ਦਰਖਾਸਤ ਦੇ ਦਿੱਤਾ, ਕਹਿ ਤਾ ਉਹਨਾਂ ਕਿਹਾ ਤੇ ਜਾ ਕੇ ਗੇੜਾ ਮਾਰ ਕੇ ਆਓ, ਤਾਂ ਅਸੀਂ ਆ ਗਏ ਆ ਤੇ ਇਹ ਜਾ ਕੇ ਆਪਣਾ ਥਾਣੇ ਦਰਖਾਸਤ ਦੇਣ ਜਾ ਕੇ ਤੇ ਕਾਰਵਾਈ ਹੋ ਜਾਏਗੀ।
ਹੂੰ ਕੀ ਐਸਐਚਓ ਸਾਹਿਬ ਵੱਲੋਂ ਕੀ ਕਿਹਾ ਗਿਆ? ਹੂੰ ਤੇ ਦੂਜੀ ਧਿਰ ਵੱਲੋਂ ਵੀ ਕੋਈ ਕੰਪਲੇਂਟ ਆਈ ਆਪਾਂ ਨੂੰ?
ਇਹ ਪਤਾ ਨਹੀਂ ਜੀ, ਥਾਣੇ ਪਤਾ ਲੱਗੇਗਾ ਸਾਨੂੰ ਥਾਣੇ ਮੁਨਸ਼।
ਅੱਛਾ, ਦੂਜੀ ਧਿਰ ਦਾ ਤੁਹਾਨੂੰ ਨਹੀਂ ਪਤਾ
ਹਾਂਜੀ ਹਾਂਜੀ
ਸਰ, ਜਿੱਦਾਂ ਤੁਸੀਂ ਮੌਕੇ ਤੇ ਆਏ ਹੋ, ਇਹਨਾਂ ਵੱਲੋਂ ਕਹਿਣਾ ਕਿ ਕੋਈ ਪਥਰਾਵ ਵੀ ਕੀਤਾ ਗਿਆ, ਬੋਤਲਾਂ ਮਾਰੀਆਂ ਗਈਆਂ, ਤੁਸੀਂ ਦੇਖਿਆ ਕੁਛ ਇਦਾਂ ਦਾ?
ਅਸੀਂ ਤਾਂ ਆ ਕੇ ਖੜੇ ਆ, ਤੁਹਾਡੇ ਦਰਸ਼ਨ ਹੋ ਰਹੇ ਆ, ਅਸੀਂ ਅਜੇ ਦੇਖਿਆ ਨਹੀਂ ਕੁਛ ਇਹੋ ਜਿਹੀ ਚੀਜ਼।
ਜੀ।
ਮੈਂ ਕੰਪਲੇਂਟ ਵੱਲੋਂ ਹੋਈ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ ਕੋਈ?
ਨਹੀਂ ਹੋਈ, ਉਹਨੂੰ ਥਾਣੇ ਕੰਪਲੇਂਟ ਦੇਣ ਦਾ ਕਹਿ ਵਾ।
ਨਹੀਂ, ਪਰ ਹੁਣ ਤੁਸੀਂ ਮੌਕੇ ਤੇ ਆਏ, ਮੌਕਾ ਤਾਂ ਦੇਖੋਗੇ ਨਾ ਕਿ ਮੌਕੇ ਤੇ।
ਮੌਕਾ ਆਈਓ ਸਾਹਿਬ ਜਿਹੜੇ ਜਿਨ੍ਹਾਂ ਨੂੰ ਦਰਖਾਸਤ ਦੇਣਗੇ, ਇਨਵੈਸਟੀਗੇਸ਼ਨ ਉਹਨਾਂ ਨੇ ਕਰਨੀ ਹੈ।
ਜੀ
ਅਸੀਂ ਪੀਸੀਆਰ ਮੌਕੇ ਤੇ ਪਹੁੰਚ ਗਏ ਆ।
ਜੀ
ਅਸੀਂ ਜਿਹੜੀ ਕਾਰਵਾਈ ਬਣਦੀ ਹੈ, ਅਸੀਂ ਇਹਨਾਂ ਨੂੰ ਉਸ ਮੁਤਾਬਕ ਦੱਸ ਦਿੱਤਾ ਵੀ ਆਹ ਕਾਰਵਾਈ ਹੁਣ ਉਧਰ ਕਰ।
ਤੇ ਨਸ਼ਾ ਸਰ ਬੰਦ ਕਰਾ ਦਿੱਤਾ ਜਾਏਗਾ ਫਿਰ?
ਨਸ਼ਾ ਸਾਰਿਆਂ ਦੇ ਸਹਿਯੋਗ ਨਾਲ, ਤੁਹਾਡੇ ਸਹਿਯੋਗ ਨਾਲ ਬੰਦ ਹੋਣਾ, ਸਾਡੇ ਇਕੱਲਿਆਂ ਦਾ ਨਹੀਂ, ਤੁਸੀਂ ਵੀ ਨਾਲ
ਨਹੀਂ ਨਹੀਂ, ਉਹ ਤਾਂ ਕਹਿੰਦੇ ਵੀ ਕਹਿੰਦੇ ਸ਼ਰੇਆਮ ਨਸ਼ਾ ਵਿਕਦਾ।
ਯੁੱਧ ਨਸ਼ੇ ਵਿਰੁੱਧ ਜਿਹੜਾ ਛਿੜਿਆ ਹੋਇਆ, ਫਿਰ ਵੀ ਲੋਕ ਨਸ਼ੇ ਦੀ ਗੱਲ ਜ਼ਿਕਰ ਕਿਉਂ ਕਰ ਰਹੇ ਆ? ਭਗਵੰਤ ਮਾਨ ਸਾਹਿਬ ਨੇ ਇਕੱਤੀ ਮਈ ਤੱਕ ਨਸ਼ਾ ਜਿਹੜਾ ਸਾਰੇ ਪੰਜਾਬ 'ਚੋਂ ਸਫਾਇਆ ਕਰ ਦਿੱਤਾ ਜਾਏਗਾ, ਤੇ ਅੱਜ ਦੇਖੋ ਬਾਈ ਤਰੀਕ ਹੋ ਗਈ ਹੈ। ਕਿੱਦਾਂ ਹੁਣ ਕਿਉਂਕਿ ਲਾਗੇ ਛਾਗੇ ਦਿ- ਦਿ- ਦਿਨ ਵੀ ਥੋੜੇ ਰਹਿ ਗਏ ਆ।
ਇਹਦੇ ਬਾਰੇ ਜੀ ਸਹੀ ਕੁਝ ਨਹੀਂ ਕਹਿ ਸਕਦੇ। ਇਹਦੇ ਬਾਰੇ ਸਾਨੂੰ ਨਹੀਂ ਕੁਝ।
ਹੂੰ
ਅਸੀਂ ਤਾਂ ਮੌਕੇ ਤੇ ਆ ਗਏ ਆ, ਕੱਲ ਨਾਲ ਗੱਲਬਾਤ ਕਰਕੇ ਨੂੰ ਦੱਸ ਦਿਓ, ਕੰਪਲੇਂਟ ਦੇਵੇ।
ਗਾਂਧੀ ਕੈਂਪ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝਾ ਕਰ ਰਹੇ ਹਾਂ। ਸਰ, ਕੀ ਕਾਰਵਾਈ ਕਰ
ਸੋ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਕਹਿ ਰਹੀ ਹੈ ਕਿ ਜਿਹੜੀ ਕੰਪਲੇਂਟ ਦਿਓ, ਔਰ ਨਸ਼ੇ ਦੀ ਬੜੀ ਵੱਡੀ ਗੱਲ ਹੋਈ ਹੈ ਇੱਥੇ ਕਿ ਨਸ਼ਾ ਜਿਹੜਾ ਵਿਕਦਾ ਜਾਂ ਨਸ਼ਾ ਵੇਚਦੇ ਨੇ। ਸੋ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਥਾਣੇ ਜਿਹੜਾ ਆ ਜਾਓ, ਔਰ ਕੰਪਲੇਂਟ ਲਿਖਣ ਦੇ ਲਈ ਪੁਲਿਸ ਇੱਥੇ ਪਹੁੰਚੀ ਹੈ। ਸੋ ਇੱਕ ਨਸ਼ੇ ਦਾ ਜ਼ਿਕਰ ਕੀਤਾ ਔਰ ਦੂਜਾ ਇਹਨਾਂ ਨੇ ਜਿਹੜਾ ਪਿਸਤੌਲ ਦਾ ਜਿਹੜਾ ਜ਼ਿਕਰ ਕੀਤਾ ਕਿ ਉਹਨਾਂ ਨੇ ਉਹ ਵੈਪਨ ਸੀ, ਪਰ ਸਾਡੇ ਚੈਨਲ ਵੱਲੋਂ ਕਿਸੇ ਵੀ ਚੀਜ਼ ਦੀ ਜਿਹੜੀ ਪੁਸ਼ਟੀ ਹੈ ਉਹ ਨਹੀਂ ਕੀਤੀ ਜਾਂਦੀ ਕਿ ਵੈਪਨ ਸੀ ਜਾਂ ਨਹੀਂ ਸੀ, ਜਾਂ ਉਹ ਨਸ਼ਾ ਵੇਚਦੇ ਨੇ ਜਾਂ ਨਹੀਂ। ਅਗਰ ਦੂਜਾ ਪੱਖ ਸਾਡੀ ਖਬਰ ਦੇਖ ਰਿਹਾ ਤਾਂ ਉਹ ਵੀ ਆਪਣਾ ਪੱਖ ਜਿਹੜਾ ਸਾਡੇ ਚੈਨਲ ਨਾਲ ਕੰਟੈਕਟ ਕਰਕੇ ਜਿਹੜਾ ਦੇ ਸਕਦੇ ਨੇ, ਆਪਣੀ ਗੱਲਬਾਤ ਸਾਡੇ ਚੈਨਲ ਰਾਹੀਂ ਰੱਖ ਸਕਦੇ ਨੇ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।